ਦੋਸਤ, ਅੱਜ ਮੇਰੇ ਲੁਧਿਆਣਾ ਸ਼ਹਿਰ ਲੁੱਟਿਆ ਪੁੱਟਿਆ ਜਾ ਰਿਹਾ। ਦੋਸਤ, ਮੇਰਾ ਲੁਧਿਆਣਾ ਸ਼ਹਿਰ ਲੁੱਟਿਆ ਪੁੱਟਿਆ ਜਾ ਰਿਹਾ। ਲੋਕਾਂ ਨੂੰ ਟੁੱਟੀਆਂ ਹੋਈਆਂ ਟੋਇਆਂ ਵਾਲੀਆਂ ਸੜਕਾਂ ਮਿਲਦੀਆਂ ਪਈਆਂ, ਪੱਚ ਮਿਲਦੇ ਪਏ ਆ, ਲੋਕਾਂ ਦੇ ਐਕਸੀਡੈਂਟ ਹੁੰਦੇ ਪਏ, ਰੋਜ਼-ਰੋਜ਼ ਗਿਰ ਕੇ ਮਰਦੇ ਪਏ ਆ। ਮੇਰਾ ਇੱਕ ਇੱਥੇ ਤੁਹਾਡਾ ਹੀ ਮੈਂ ਕਹਾਂਗਾ, ਮੇਰਾ ਤਾਂ ਜੋ ਹੈ ਸੋ ਹੈ, ਤੁਹਾਡਾ ਵੀ ਕਹਾਂਗਾ, ਭਾਈਚਾਰਾ ਦੋਸਤ, ਭਾਈਚਾਰਾ। ਆ ਪੱਤਰਕਾਰ ਵੀਰ ਇੱਥੇ ਸਾਡੇ ਵਿੱਚ ਖੜੇ ਹੈਗੇ ਆ, ਹਿਤੇਸ਼ ਜੀ, ਇਹਨਾਂ ਦੇ ਬ੍ਰਦਰ, ਆ ਦੇਖੋ, ਆ ਇਹਨਾਂ ਦਾ ਬ੍ਰਦਰ ਹੈ। ਕਿੰਨਾ ਹੈਂਡਸਮ ਔਰ ਕਿੰਨਾ ਖੂਬਸੂਰਤ ਨੌਜਵਾਨ ਹੈ, ਲੇਕਿਨ ਪਿਛਲੇ 6.5 ਮਹੀਨੇ ਤੋਂ ਇਹ ਨੌਜਵਾਨ ਟੁੱਟੀਆਂ ਸੜਕਾਂ ਦਾ ਸ਼ਿਕਾਰ ਹੋ ਗਿਆ। ਇਹ ਨੌਜਵਾਨ 6.5 ਮਹੀਨੇ ਤੋਂ ਅੱਜ ਬਿਸਤਰੇ ਤੇ ਪਿਆ ਹੋਇਆ, ਨਾ ਬੋਲ ਸਕਦਾ ਹੈ। ਕੌਣ ਇਹਦੇ ਘਰ ਦੇ ਗੁਜ਼ਾਰਾ, ਕੌਣ ਇਹਦੇ ਜ਼ਿੰਮੇਵਾਰ ਆ, ਮੈਨੂੰ ਦੱਸੇ ਨਾ। ਜੋਸ਼ੀ ਨਗਰ ਹੈਬੋਵਾਲ ਦੇ ਵਿੱਚ ਧਾਮੀ ਰੋਡ ਤੋਂ ਆਂਦਾ ਹੋਇਆ ਇੱਕ ਆਦਮੀ ਮਰ ਗਿਆ। ਚਾਂਦ ਸਿਨੇਮੇ ਦੇ ਪੁਲ ਦੇ ਉੱਤੋਂ ਇੱਕ ਵਕੀਲ ਦੀ ਮੌਤ ਹੋ ਗਈ। ਜਦੋਂ ਕਿਸੇ ਘਰ ਦਾ ਇੱਕ ਆਦਮੀ ਮਰਦਾ ਹੈ ਨਾ ਦੋਸਤ, ਮਰਦਾ ਹੈ ਨਾ, ਉਹ ਟੋਏ ਕਰਕੇ ਜ਼ਿੰਦਗੀ ਚਲੀ ਗਈ ਚਾਂਦ ਸਿਨੇਮੇ। ਜਦੋਂ ਕਿਸੇ ਘਰ ਦਾ ਆਦਮੀ ਇੱਕ ਮਰਦਾ ਵਾ ਤਾਂ ਉਹ ਇਕੱਲਾ ਇੱਕ ਆਦਮੀ ਨਹੀਂ ਮਰਦਾ, ਘਰ ਦੇ ਪੰਜ ਜੀ ਉਹਦੇ ਨਾਲ ਹੋਰ ਮਰਦੇ ਪਏ ਆ, ਲੇਕਿਨ ਕਿਸੇ ਨੂੰ ਅੱਜ ਫਿਕਰ ਨਹੀਂ। ਜਾਣਦੇ ਹੋ, ਅੱਜ ਲੁਧਿਆਣੇ ਦੇ ਵਿੱਚ 2 ਦਿਨ ਪਹਿਲਾਂ ਚੰਦ ਘੰਟਿਆਂ ਦੀ ਬਾਰਿਸ਼ ਪਈ ਔਰ ਸਾਰੇ ਸ਼ਹਿਰ ਦੀ ਪੋਲ ਖੋਲ ਕੇ ਰੱਖ ਦਿੱਤੀ। ਪਾਣੀ ਸੜਕਾਂ ਤੇ ਸੀਗਾ, ਪਾਣੀ ਸੜਕਾਂ ਟੁੱਟ ਗਈਆਂ। ਗੰਦੇ ਨਾਲੇ ਦੇ ਵਿੱਚ ਪਾਣੀ ਓਵਰ ਨਹੀਂ ਸੀਗਾ ਦੋਸਤ, ਇੱਥੋਂ ਇਹ ਪਤਾ ਚੱਲਦਾ ਪਿਆ ਗੰਦਾ ਨਾਲਾ ਬੇਕਸੂਰ ਸੀਗਾ, ਲੇਕਿਨ ਕਸੂਰਵਾਰ ਜਦੋਂ ਪਾਣੀ ਸੀਵਰੇਜ ਜਾਮ ਚੋਂ ਨਿਕਲਣਾ ਹੀ ਨਹੀਂ ਤਾਂ ਕਸੂਰਵਾਰ ਕੌਣ ਹੋਏ? ਅਧਿਕਾਰੀ। ਔਰ ਅਧਿਕਾਰੀ ਕੀ ਕਰਨਗੇ ਜਦੋਂ ਅਧਿਕਾਰੀ, ਆਹ ਦੇਖੋ, ਹਾਈ ਕੋਰਟ ਦੇ ਆਰਡਰਾਂ ਨੂੰ ਸਾਡਾ ਨਗਰ ਨਿਗਮ ਚੀਕੂ ਤੋਂ ਟੰਗ ਕੇ ਰੱਖੇਗਾ। ਆ ਸ਼ਹਿਰ ਦੇ ਜਗ੍ਹਾ ਜਗ੍ਹਾ ਤੇ ਸੜਕਾਂ ਦੇ ਵਿੱਚ 20-20 ਫੁੱਟ ਦੇ ਟੋਏ ਪੈਂਦੇ ਪਏ ਆ। ਔਰ ਲੋਕਾਂ ਵਾਸਤੇ, ਪੰਜਾਬ ਵਾਸਤੇ, ਲੁਧਿਆਣੇ ਵਾਸਤੇ ਉਦੋਂ ਸ਼ਰਮ ਵਾਲੀ ਗੱਲ ਹੋ ਗਈ, ਡੁੱਬ ਮਰਨ ਵਾਲੀ ਗੱਲ ਹੋ ਗਈ ਕਿ ਜਦੋਂ ਲੋਕਲ ਬੋਡੀ ਮੰਤਰੀ ਦੇ ਖੁਦ ਦੇ ਘਰ ਦੇ ਬਾਹਰ ਟੋਇਆ ਹੋ ਗਿਆ। ਅੱਜ ਲੋਕੀ ਹੱਸਦੇ ਪਏ ਆ। ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਆਪਣੇ ਲੋਕਲ ਬੋਡੀ ਮੰਤਰੀ ਦੀ ਬੇਇੱਜ਼ਤੀ ਹੈਗੀ ਯਾਰ। ਇਹ ਮੰਤਰੀ ਹੈ, ਕੱਲੇ ਮਾਨ ਸਾਹਿਬ ਕੀ ਕਰ ਲੈਣਗੇ? ਇਹ ਅਫਸਰ ਭ੍ਰਸ਼ਟ ਦੇਖੋ ਕੀ ਖੇਡਦੇ ਪਏ ਆ। 135-35 ਕਰੋੜ ਦੇ ਟੈਂਡਰ ਆਪਣੇ ਹੀ ਚਾਪਲੂਸਾਂ ਨੂੰ ਜਾਂ ਆਪਣੇ ਹੀ ਰਿਸ਼ਤੇਦਾਰਾਂ ਨੂੰ ਦੇਣ ਦੀ ਤਿਆਰੀ ਦੇ ਵਿੱਚ ਬੈਠੇ ਆ। 3-3, 4-4% ਦੀ ਕਮਿਸ਼ਨ ਦਾ ਖੇਲ, ਇਹਨਾਂ ਦੀ ਜਾਂਚ ਮੰਗਦੇ ਆ। ਅੱਜ ਇੱਕੋ ਹੀ ਆਦਮੀ ਹੈ ਸੰਜੀਵ ਅਰੋੜਾ, ਜਿਹੜਾ ਲੁਧਿਆਣੇ ਨੂੰ ਬਚਾ ਸਕਦਾ ਵਾ। ਉਹ ਜਾਂਚ ਕਰਨ ਇਹਨਾਂ ਟੈਂਡਰਾਂ ਦੀ, ਕਿਉਂ ਰਿਸ਼ਤੇਦਾਰ ਦਿੱਤੇ ਜਾਂਦੇ ਪਏ ਆ? ਕਿਉਂ 25 ਸਾਲਾਂ ਤੋਂ ਇੱਕੋ ਹੀ ਐਸਸੀ ਇਸ ਬੀ ਜ਼ੋਨ ਦੇ ਵਿੱਚ ਜੇਈ ਭਰਤੀ ਹੋਇਆ ਔਰ ਅੱਜ ਐਕਸੀਅਨ ਨਹੀਂ, ਅੱਜ ਐਸਸੀ ਬਣ ਕੇ ਇੱਥੇ ਵਿਰਾਜਮਾਨ ਹੈ। ਵੱਡੇ ਵੱਡੇ ਰਸੂਖ। ਬੀਤੇ ਦਿਨੋਂ ਜਦੋਂ ਕੁਝ ਠੇਕੇਦਾਰਾਂ ਨੇ ਆਵਾਜ਼ ਚੱਕਣੀ ਚਾਹੀ ਤਾਂ ਉਹਨੇ ਆਪਣੇ ਰਸੂਖ ਨਾਲ ਉਹਨਾਂ ਨੂੰ, ਠੇਕੇਦਾਰਾਂ ਨੂੰ ਦਬਾ ਲਿਆ। ਲੇਕਿਨ ਮੈਂ ਗੱਲ ਕਰਦਾ ਕਿ ਦੋਨਾਂ ਨੂੰ ਤਾਂ ਦਬਾ ਲਿਆ, ਲੇਕਿਨ ਸੱਚਾ ਯਾਦਵ ਦੀ ਆਵਾਜ਼ ਨੂੰ ਕੌਣ ਦਬਾ ਲੂ? ਇਹ ਜਨਤਾ ਦੀ ਆਵਾਜ਼ ਹੈ, ਇਹ ਲੋਕਾਂ ਦੀ ਆਵਾਜ਼ ਹੈ।
ਜਿਹੜੀ ਨਵੀਆਂ ਸੜਕਾਂ ਹੁੰਦੀਆਂ, ਉਹਨੂੰ ਪੱਟ ਕੇ ਪਰੇ ਕਰਦੇ, ਜਿਹੜੀ ਪੱਟੀਆਂ ਆ ਉਹਨਾਂ ਨੂੰ ਕਿਉਂ ਨਹੀਂ
ਵੀਰ, ਉਹੀ ਤਾਂ ਕਹਿ ਰਿਹਾ। ਹੁਣ ਜਿਹਨਾਂ ਨੂੰ ਪੁੱਛੋ, ਨਗਰ ਨਿਗਮ ਵਾਲਿਆਂ ਨੂੰ ਤੁਸੀਂ ਪੁੱਛੋਗੇ ਨਾ ਕਿ ਸੜਕਾਂ, ਉਹ ਕਹਿਣਗੇ ਪਲਾਂਟ ਬੰਦ ਹੈ, ਮੌਸਮ ਸਰਦੀ ਦਾ। ਪਲਾਂਟ ਬੰਦ ਹੈ, ਮੌਸਮ ਸਰਦੀ ਦਾ, ਤੁਹਾਨੂੰ ਇਹ ਪਤਾ ਹੈ, ਲੇਕਿਨ ਇਸ ਮੌਸਮ ਦੇ ਵਿੱਚ ਨਹਿਰੀ ਯੋਜਨਾ ਦੇ ਤਹਿਤ ਤੁਸੀਂ ਸਾਰਾ ਲੁਧਿਆਣੇ ਸੜਕਾਂ ਪੱਟ ਮਾਰੀਆਂ, ਲੋਕਾਂ ਦੀ ਕਾਰਾਂ ਪੁੱਠੀਆਂ ਹੋ ਗਈਆਂ, ਲੋਕੀ ਗਿਰਦੇ ਪਏ ਆ, ਮਰਦੇ ਪਏ ਆ। ਤੁਹਾਨੂੰ ਹੈ ਕੋਈ ਸ਼ਰਮ?
ਹੈ ਕੋਈ ਖਿਆਲ? ਮਾਡਲ ਟਾਊਨ ਦੇ ਵਿੱਚ ਕੱਲ 20 ਫੁੱਟ ਟੋਇਆ ਹੋ ਗਿਆ, ਉੱਥੇ ਇੱਕ ਟੈਂਕਰ ਪਾਣੀ ਦਾ ਖੜਾ ਕਰਤਾ ਰਾਤ ਨੂੰ, ਜਾਮ ਜਾ ਕੇ ਦੇਖੋ ਕਿੰਨਾ ਲੱਗਿਆ ਹੋਇਆ ਵਾ। ਔਰ ਘੱਟੋ ਘੱਟ 15-20 ਫੁੱਟ ਸੜਕ ਪੱਟਣਗੇ, ਪੱਟ ਕੇ ਉਹਨੂੰ ਦੋ ਮਿਸਤਰੀ, ਇੱਕ ਮਿਸਤਰੀ ਇੱਕ ਮਜ਼ਦੂਰ ਲਾ ਦੇਣਗੇ। ਮਹੀਨਾ ਭਰ ਲੋਕੀ ਪਰੇਸ਼ਾਨ ਹੋਣਗੇ, ਜਾਮ ਫਸੇਗਾ, ਕਿਸੇ ਨੇ ਐਂਬੂਲੈਂਸ ਲੈ ਕੇ ਜਾਣੀ, ਕਿਸੇ ਨੇ ਕੁਛ ਜਾਣਾ ਵਾ। ਉਹ ਧਾਮੀ ਵਾਲੀ ਰੋਡ, ਡਾਕਟਰ ਧਾਮੀ ਵਾਲੀ, ਰੋਜ਼ ਗਾਰਡਨ ਵਾਲੀ ਰੋਡ, ਉਸ DMC ਹਸਪਤਾਲ ਨੂੰ ਜਾਣ ਵਾਲੀ ਇੱਕ ਮੇਨ ਰੋਡ ਹੈ। ਹਜ਼ਾਰੋਂ ਐਂਬੂਲੈਂਸਾਂ ਰੋਜ਼ ਕੁਛ ਦੇਰ ਬਾਅਦ ਉੱਥੋਂ ਲੰਘਦੀਆਂ ਵਾ, ਆਂਦੀਆਂ ਵਾ, ਜਾਂਦੀਆਂ ਵਾ। ਲੋਕਾਂ ਬਾਰੇ ਸੋਚੋ ਯਾਰ, ਲੋਕਾਂ ਬਾਰੇ ਸੋਚੋ। ਬਣੀ ਬਾਅਦ ਚੋਂ ਸੜਕ, ਟੁੱਟ ਪਹਿਲਾਂ ਗਈ। ਅੱਜ ਲੁਧਿਆਣੇ ਸ਼ਹਿਰ ਦਾ ਇਹੀ ਹਾਲ ਪਤਾ ਕਿਉਂ ਹੈ? ਕਿਉਂਕਿ ਇੱਥੇ ਜ਼ਿਆਦਾਤਰ ਜਿਹੜੀ ਅਫਸਰਾਂ ਦੀ ਕੁਰਸੀਆਂ ਤੇ ਜਿਹੜੇ ਬੰਦੇ ਬੈਠੇ ਹੈ, ਉਹ ਬੇਲਦਾਰ, ਉਹ ਕਲਰਕ ਬੈਠੇ ਹੋਏ ਹੈ, ਉਹ ਬੰਦੇ ਬੈਠੇ ਹੋਏ ਹੈ ਜਿਹੜੇ ਉਹਨਾਂ ਕੁਰਸੀਆਂ ਦੇ ਲਾਇਕ ਨਹੀਂ। CDC charge ਦੇ ਤਹਿਤ ਉਹ ਬੰਦੇ ਅੱਜ SC ਬਣੇ ਬੈਠੇ ਹੈ, CDC charge ਦੇ ਤਹਿਤ ATP ਬਣੇ ਬੈਠੇ ਹੈ, CDC charge ਦੇ ਤਹਿਤ ਅੱਜ ਉਹ ਇੰਸਪੈਕਟਰ ਬਣੀ ਬੈਠੇ ਹੈ, CD charge ਦੇ ਅੱਜ SDO ਬਣੇ ਬੈਠੇ ਹੈ। ਲੇਕਿਨ ਇਹ ਚਿੱਠੀ ਦਰਸਾਉਂਦੀ ਪਈ ਹੈ, ਇਹ ਸਬੂਤ ਦਰਸਾਉਂਦਾ ਪਿਆ ਹੈ, ਇਹ ਹਾਈ ਕੋਰਟ ਦੀ, ਮਾਨਨੀय ਹਾਈ ਕੋਰਟ ਦੀ ਉਲੰਘਣਾ ਕਰਦੇ ਪਏ ਹੈ। ਇਹ ਆਰਡਰ ਦੀ ਲੈਟਰ ਹੈ ਕਿ ਜਿੰਨੇ ਵੀ CDC charge ਦੇ ਤਹਿਤ ਜਿੰਨੇ ਵੀ ਮੁਲਾਜ਼ਮ, ਉਹਨਾਂ ਤੋਂ ਉਹਨਾਂ ਦੇ ਜਿੰਨੇ ਵੀ ਵਰਕ ਆਰਡਰ ਹੈਗੇ, ਉਹ ਵਾਪਸ ਲਿੱਤੇ ਜਾਣ, ਉਹਨਾਂ ਤੋਂ ਆ ਵਾਪਸ ਲਿੱਤੇ ਜਾਣ। ਔਰ ਤੁਸੀਂ ਆਹ ਦੇਖੋ, लुधियाना नगर निगम में नहीं माने जाते सुप्रीम कोर्ट व हाई कोर्ट के आदेश, स्थानीय निकाय विभाग के आदेशों के बाद भी करंट चार्ज नहीं लिए वापस। ਆ ਲੈਟਰ ਨਾਲ ਲੱਗੀ ਹੋਈ ਹੈ, ਆ ਲੈਟਰ ਨਾਲ ਲੱਗੀ ਹੋਈ ਹੈ, ਤਾਂ ਹੀ ਤਾਂ ਬਰਬਾਦੀ ਹੈ। ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ, ਇੱਕ 10ਵੀਂ ਪੜ੍ਹੇ ਆਦਮੀ ਨੂੰ ਤੁਸੀਂ ਇੰਜੀਨੀਅਰਿੰਗ ਦੀ ਪੜ੍ਹਾਈ ਲਾ ਦਿਓਗੇ? ਤੁਸੀਂ ਇੰਜੀਨੀਅਰਿੰਗ ਦੀ ਪੜ੍ਹਾਈ ਲਾ ਦਿਓਗੇ? ਉਹ ਇੰਜੀਨੀਅਰ ਦੀ ਪੜ੍ਹਾਈ ਪੜ੍ਹਾਵੇ ਲੋਕਾਂ ਨੂੰ, ਕਿੱਥੋਂ ਪੜ੍ਹਾ ਲੇਗਾ? ਸੋ ਉਸੇ ਤਰੀਕੇ ਜਦੋਂ ਤੁਸੀਂ ਕਰੰਟ ਡਿਊਟੀ ਚਾਰਜਿਸ ਵਾਲੇ ਬੰਦਿਆਂ ਨੂੰ ਤੁਸੀਂ SC, ਤੁਸੀਂ ST, ATP ਬਣਾ ਕੇ ਲਗਾ ਦਿਓਗੇ, ਤਾਂ ਸਾਨੂੰ ਟੁੱਟੀਆਂ ਸੜਕਾਂ ਨਹੀਂ ਮਿਲਣਗੀਆਂ, ਹੋਰ ਕੀ ਮਿਲਣਗੀਆਂ? 3-3, 4-4% ਦੇ ਘੁਟਾਲੇ ਨਹੀਂ ਮਿਲਣਗੇ ਤਾਂ ਹੋਰ ਕੀ ਮਿਲਣਗੇ? ਔਰ ਘੁਟਾਲੇ ਨਾਲ ਜਿਹੜੀ ਸੜਕ ਬਣੇਗੀ, ਉਹ ਬਣੇਗੀ ਬਾਅਦ ਚੋਂ, ਟੁੱਟੇਗੀ ਪਹਿਲੇ। 135 ਕਰੋੜ ਦੇ ਆ ਟੈਂਡਰ ਬਚਾ ਲਓ ਯਾਰ। ਮੈਂ ਇਹੀ ਆਪਣੇ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ, ਲੋਕਲ ਬਾਡੀ ਮੰਤਰੀ ਸਾਹਿਬ ਨੂੰ, ਇੱਕੋ ਇੱਕ ਆਦਮੀ ਹੈ ਜਿਹੜਾ ਹੁਣ ਲੁਧਿਆਣੇ ਸ਼ਹਿਰ ਨੂੰ ਬਚਾ ਸਕਦਾ ਹੈ ਦੋਸਤ, ਉਹ ਹੈ ਸੰਜੀਵ ਅਰੋੜਾ ਜੀ। ਦੇਖੋ, ਮਿਲਾਂਗਾ, ਕਿਉਂ ਨਹੀਂ ਮਿਲਾਂਗਾ ਦੋਸਤ, ਮਿਲਾਂਗਾ, ਕਿਉਂ ਨਹੀਂ ਮਿਲਾਂਗਾ? ਮੈਂ ਤਾਂ ਚਾਹਾਂਗਾ ਕਿ ਤੁਹਾਡੇ ਚੈਨਲ ਰਾਹੀਂ ਉਹ ਇਹ ਵੀਡੀਓ ਦੇਖਣ, ਇਹ ਲੁਧਿਆਣਾ ਜਿੰਨਾ ਮੇਰਾ ਉਹਨਾਂ ਦਾ ਵੀ, ਆਵਾਜ਼ ਲਗਾਉਣ, ਬੁਲਾਉਣ ਮੈਨੂੰ, ਮੈਂ ਦੱਸਾਂਗਾ ਜਿਹੜੀ ਆਵਾਜ਼ਾਂ ਉਹਨਾਂ ਤੱਕ ਨਹੀਂ ਪਹੁੰਚਦੀਆਂ ਪਈਆਂ, ਜਿਹੜੀਆਂ ਚੀਜ਼ਾਂ ਉਹਨਾਂ ਤੱਕ ਨਹੀਂ ਪਹੁੰਚਦੀਆਂ ਪਈਆਂ। ਲੁਧਿਆਣੇ ਦੇ ਘੁਟਾਲੇ ਬਚਾ ਲਓ, ਨਹੀਂ ਤਾਂ ਸੜਕਾਂ ਜਿਹੜੀਆਂ 135 ਕਰੋੜ ਰੁਪਏ ਇਹ ਵੀ ਬਰਬਾਦ ਹੋ ਜਾਣਾ ਵਾ। ਔਰ ਇਹੋ ਜਿਹੇ 25-25 ਸਾਲਾਂ ਵਾਲੇ ਜਿਹੜੇ SC ਹੈਗੇ ਆ, ਜਿਹੜੇ ਆਪਣੇ ਰਿਸ਼ਤੇਦਾਰਾਂ ਨੂੰ ਠੇਕੇ ਦੇਣ ਦੀ ਤਿਆਰੀ 'ਚ ਹੈਗੇ ਆ, ਇਹਨਾਂ ਦੀ ਜਾਂਚ ਹੋਵੇ। 135 ਕਰੋੜ ਰੁਪਇਆ ਬਰਬਾਦ ਨਾ ਹੋਣ ਦਿਓ ਦੋਸਤ। 135 ਕਰੋੜ ਰੁਪਇਆ। ਅੱਜ ਜਗ੍ਹਾ ਜਗ੍ਹਾ ਤੇ ਸੜਕਾਂ ਤੇ ਕਿਵੇਂ ਪਾਣੀ ਭਰਿਆ ਪਿਆ। ਇਹ ਪਰਸੋਂ ਵਾਲੇ ਮੀਂਹ ਹੋਇਆ ਵਾ। ਆ ਲਓ, अंडरग्राउंड केबल डाल रही टेलीकॉम कंपनी ने तीन जगह तोड़ डाली वाटर सीवरेज की लाइनें। ਲੋਕੀ ਖਮਿਆਜਾ ਭੁਗਤਣਗੇ, ਲੋਕੀ ਗਿਰਦੇ ਪਏ, ਲੋਕੀ ਮਰਦੇ ਪਏ ਆ। ਅਸੀਂ ਦੁਬਈ ਕਿਵੇਂ ਬਣਾ ਦਿਆਂਗੇ? ਹਲੇ ਤਾਂ ਅਸੀਂ ਬੇਸਿਕ ਇਨਫਰਾਸਟ੍ਰਕਚਰ, ਸੜਕਾਂ ਜਿਹੜੀਆਂ ਹੈਗੀਆਂ, ਅਸੀਂ ਉਹੀ ਨਹੀਂ ਲੁਧਿਆਣੇ ਸ਼ਹਿਰ ਨੂੰ ਦੇ ਪਾ ਰਹੇ ਯਾਰ, ਉਹੀ ਨਹੀਂ ਦੇ ਪਾ ਰਹੇ।